ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ।
ਆਪਣਾ ਨਾਂ ਦੱਸ ਕੇ ਅੱਜ ਜਿਹੜਾ ਤੁਸੀਂ ਉੱਥੇ ਬਾਬਾ ਸਾਹਿਬ ਦੇ ਪਹੁੰਚੇ ਹੋ, ਕੀ ਮਾਮਲਾ ਕੀ ਜਿਹੜਾ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। 18 ਤਰੀਕ ਨੂੰ ਸ਼ਾਮ 6 ਵਜੇ ਇੱਕ ਭੁੱਖ ਹੜਤਾਲ ਜਿਹੜੀ ਆ ਅਣਮਿੱਥੇ ਸਮੇਂ ਲਈ ਉਹ ਅਨਾਉਂਸ ਕੀਤੀ ਗਈ ਸੀ। ਉਹਦਾ ਕਾਰਨ ਇਹ ਸੀ ਜੀ ਕਿ ਅੰਮ੍ਰਿਤਸਰ DC complex ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਪਿਛਲੇ ਕਈ ਲੰਬੇ ਸਮੇਂ ਤੋਂ ਲੱਗੀ ਨਹੀਂ ਹੋਈ। ਭਾਰਤੀ ਪਾਰਲੀਮੈਂਟ 'ਚ ਚਲੇ ਜਾਓ, ਅੰਮ੍ਰਿਤਸਰ ਦੇ ਤੋਂ ਇਲਾਵਾ ਕਿਸੇ DC office 'ਚ ਚਲੇ ਜਾਓ, ਬਾਬਾ ਸਾਹਿਬ ਦੀ ਪ੍ਰਤਿਮਾ ਉੱਥੇ ਹੋਊਗੀ। ਭਾਰਤ ਹਾਈ ਕੋਰਟ ਦੇ ਵਿੱਚ ਚਲੇ ਜਾਓਗੇ, ਤੁਹਾਨੂੰ ਮਿਲੇਗੀ, ਸੁਪਰੀਮ ਕੋਰਟ ਜਾਓਗੇ, ਉੱਥੇ ਮਿਲੇਗੀ। ਪਰ ਕਿਤੇ ਅੰਮ੍ਰਿਤਸਰ ਪ੍ਰਸ਼ਾਸਨ ਸੰਵਿਧਾਨ ਨੂੰ ਬਾਈਪਾਸ ਕਰ ਰਿਹਾ ਸੀ, ਕਨਸਟੀਟਿਊਸ਼ਨਲ ਬਰੀਚ ਕਰ ਰਿਹਾ ਸੀ ਔਰ ਉਹਦੇ ਸੰਬੰਧ ਦੇ ਵਿੱਚ ਹੀ ਅਣਮਿੱਥੇ ਸਮੇਂ ਲਈ ਇੱਕ ਭੁੱਖ ਹੜਤਾਲ ਅਨਾਉਂਸ ਕੀਤੀ ਸੀ। ਪ੍ਰਸ਼ਾਸਨ ਦੇ ਨਾਲ ਡਾਇਲੌਗਸ ਤੋਂ ਬਾਅਦ ਇੱਕ ਪ੍ਰਸ਼ਾਸਨ ਨੇ ਲੈਟਰ ਦਿੱਤੀ ਹੈ ਔਰ ਉਹਦੇ 11 ਵਜੇ ਸੋਮਵਾਰ DC ਸਾਹਿਬ ਔਰ ਸੋਸ਼ਲ ਜਸਟਿਸ ਡਿਪਾਰਟਮੈਂਟ ਦੇ ਵੈਲਫੇਅਰ ਅਫਸਰ, ਉਹਨਾਂ ਦੇ ਨਾਲ ਮੀਟਿੰਗ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ। ਜੇ 11 ਵਜੇ ਇਸ ਦਾ ਕੋਈ ਕਨਕਲੂਜਨ ਨਹੀਂ ਨਿਕਲਦਾ, ਸੋਮਵਾਰ ਸ਼ਾਮ 6 ਵਜੇ ਫਿਰ ਭੁੱਖ ਹੜਤਾਲ ਜਿਹੜੀ ਆ ਉਹ ਕੀਤੀ ਜਾਏਗੀ। ਉਹਦਾ ਕਾਰਨ ਇੱਕੋ ਹੀ ਹੈਗਾ ਕਿ ਬਾਰ-ਬਾਰ ਸਮਝਾਵਾਂਗੇ ਕਿ ਜਿਹੜੀ ਇਹ ਸਰਕਾਰ ਇੱਕ ਸੰਵਿਧਾਨਿਕ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਮੰਨਣ ਨੂੰ ਤਿਆਰ ਨਹੀਂ ਹੈ। ਗਿੱਧੇ ਟੱਪੇ ਪੰਜਾਬ ਵਿਰਸੇ ਦੀਆਂ ਉੱਥੇ ਮੂਰਤੀਆਂ ਲੱਗੀਆਂ ਹੋਈਆਂ DC complex 'ਚ, ਪਰ ਜਿਸ ਸੰਵਿਧਾਨ ਦੀ ਤਾਕਤ ਦੇ ਨਾਲ ਸ਼ਾਸਨ ਪ੍ਰਸ਼ਾਸਨ ਜ਼ਮੀਨ ਤੇ ਉਤਰਦਾ, ਉਸ ਦੀ ਇਹ ਅਹਿਮੀਅਤ ਨਹੀਂ ਸਮਝਦੇ। ਬਾਬਾ ਸਾਹਿਬ ਦੀ ਪ੍ਰਤਿਮਾ ਦੀ ਇੱਕ ਫਾਈਲ ਜਿਹੜੀ ਹੈ ਕਈ ਸਾਲ ਤੋਂ ਪੈਂਡਿੰਗ ਪਈ ਹੋਈ ਆ, ਉਸ ਫਾਈਲ ਨੂੰ ਜ਼ਮੀਨ ਤੇ ਉਤਰ ਸਕੇ ਉਹਦੇ ਲਈ ਇੱਕ ਸੰਘਰਸ਼ ਕਰ ਰਹੇ ਹਾਂ। ਔਰ ਦੂਜਾ ਕਾਰਨ, ਪਿੰਡ ਦਾਨ ਸਿੰਘ ਵਾਲਾ ਬਠਿੰਡਾ ਦੇ ਵਿੱਚ ਐਸਸੀ ਸਮਾਜ ਦੇ ਜਿਹੜੇ ਪਰਿਵਾਰਾਂ ਦੇ ਉੱਤੇ ਅਤਿਆਚਾਰ ਹੋਇਆ, ਨਸ਼ਾ ਵੇਚਣ ਦਾ ਵਿਰੋਧ ਕਰਨ ਦਾ ਖਮਿਆਜਾ ਭੁਗਤਣਾ ਪਿਆ। ਔਰ ਨਸ਼ਾ ਵਿਕ ਕਿਹਦੇ ਕਰਕੇ ਰਿਹਾ, ਕਿਹਦੀ ਲਗਰਜ਼ੀ ਔਰ ਲਾਪਰਵਾਹੀ ਕਰਕੇ ਕਰ ਰਿਹਾ? ਪੰਜਾਬ ਸਰਕਾਰ ਕਰਕੇ। ਮੁਆਵਜ਼ੇ ਦੀ ਮੰਗ ਹੈਗੀ ਸੀ 25-25 ਲੱਖ ਰੁਪਈਆ, ਪਰ ਅੱਗੋਂ 50,000 ਰੁਪਈਆ ਦੇ ਦਿੱਤਾ ਗਿਆ ਹਰ ਪਰਿਵਾਰ ਨੂੰ। ਕੀ 50,000 ਰੁਪਏ ਦੇ ਨਾਲ ਉਹਨਾਂ ਦੇ ਆਸ਼ਿਆਨੇ, ਉਹਨਾਂ ਦੇ ਘਰ ਦੁਬਾਰਾ ਵਸ ਸਕਦੇ ਆ? ਮਵੇਸ਼ੀ ਤੱਕ ਉਹਨਾਂ ਦੇ ਚੱਕ ਲਏ ਗਏ, ਦਾਜ ਵਰੀ ਦਾ ਸਮਾਨ ਤੱਕ ਨਹੀਂ ਛੱਡਿਆ ਗਿਆ। ਔਰ ਜਿਹੜੇ ਫੱਟੜ ਕੀਤੇ ਗਏ, ਜ਼ਖਮੀ ਕੀਤੇ ਗਏ, ਉਹ ਇਲਾਵਾ ਉਹ ਵੱਖਰੇ। ਔਰ ਤੀਸਰਾ ਇਹ ਕਿ ਐਸਸੀ ਕਮਿਸ਼ਨ ਮੰਗ ਇੱਕ ਮੇਨ ਇਹ ਸੀ ਜਿਹੜੀ ਆਪਾਂ ਮਨਵਾਣੀ ਹੈ, ਬਾਬਾ ਸਾਹਿਬ ਦੀ ਪ੍ਰਤਿਮਾ ਲੱਗੇਗੀ ਲੱਗੇਗੀ 14 ਅਪ੍ਰੈਲ ਬਾਬਾ ਸਾਹਿਬ ਜੀ ਦੀ ਜਯੰਤੀ ਤੋਂ ਪਹਿਲਾਂ। ਪਰ ਦੋ ਮੰਗਾਂ ਆਪਣੇ ਸਮਾਜ ਨੂੰ ਜਾਗਰੂਕ ਕਰਨ ਲਈ ਕਿ ਐਸਸੀ ਕਮਿਸ਼ਨ ਖਤਮ ਕੀਤਾ ਜਾ ਰਿਹਾ, ਐਸਸੀ ਕਮਿਸ਼ਨ ਦਾ ਚੇਅਰਮੈਨ ਜਿਹੜਾ ਵਾ ਉਹ ਜਨਰਲ ਕੈਟੇਗਰੀ ਦਾ ਸਾਡੇ ਸਿਰ ਤੇ ਬਿਠਾ ਦਿੱਤਾ ਗਿਆ, ਮੈਂਬਰ ਜਿਹੜੇ ਆ ਉਹ ਖਤਮ ਕਰਤੇ ਗਏ ਨੇ, 10 ਤੋਂ 5 ਕੀਤੇ ਗਏ, 5 ਦਾ ਵੀ ਹੁਣ ਪਤਾ ਕੋਈ ਨਹੀਂ ਕਿੰਨੇ ਨੇ। ਉਹਦੇ ਪ੍ਰਤੀ ਜਾਗਰੂਕ ਕਰਨ ਲਈ ਇਹ ਅੱਜ ਇੱਥੇ ਆਪਾਂ ਸਾਰੇ ਇਕੱਠੇ ਹੋਏ ਆ।
ਹੁਣ ਤਾਂ ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਕਿ ਹੁਣ ਜਿਹੜੀ ਭੁੱਖ ਹੜਤਾਲ ਤੁਹਾਡੇ ਵੱਲੋਂ ਮਤਲਬ ਸਮਾਪਤ ਕੀਤੀ ਗਈ ਆ?
ਸਮਾਪਤ ਨਹੀਂ ਕੀਤੀ ਗਈ ਜੀ, ਇਹ ਪੋਸਟਪੋਨ ਕੀਤੀ ਗਈ ਹੈ ਸੋਮਵਾਰ ਸਵੇਰੇ 11 ਵਜੇ ਤੱਕ। ਪ੍ਰਸ਼ਾਸਨ ਨੇ ਜਦੋਂ ਲਿਖਤੀ ਦੇ ਦਿੱਤਾ, ਕਿਤੇ ਡਾਇਲੌਗਸ ਜਦੋਂ ਹੁੰਦੇ ਆ, ਨੈਗੋਸ਼ੀਏਸ਼ਨਸ ਹੁੰਦੀਆਂ ਨੇ, ਤੇ ਉਦੋਂ ਕੁਝ ਗਿਵ ਐਂਡ ਟੇਕ ਹੁੰਦਾ, ਕੁਝ ਲਈਦਾ, ਕੁਝ ਦਈਦਾ। ਜਦੋਂ ਗੱਲ ਜਿਹੜੀ ਆ ਉਹ ਡਾਇਲੌਗ ਟੇਬਲ ਤੇ ਆਈ, ਐਟਲੀਸਟ ਰਿਟਨ ਮੰਨੇ ਤੇ ਸਹੀ ਕਿ ਹਾਂ ਵੀ ਬਾਬਾ ਸਾਹਿਬ ਦੀ ਪ੍ਰਤਿਮਾ, ਜਿਹੜੀ ਭੀਮ ਐਕਸ਼ਨ ਕਮੇਟੀ ਦੇ ਰੈਫਰ ਕਰਕੇ ਲੈਟਰ ਲਿਖੀ ਗਈ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਸੰਬੰਧਿਤ ਦੇ ਵਿੱਚ 11 ਵਜੇ ਮੀਟਿੰਗ ਹੋ ਰਹੀ ਹੈ। ਰਿਟਨ ਮਨਵਾਉਣਾ ਬਹੁਤ ਜ਼ਰੂਰੀ ਹੈਗਾ।
ਜਿਹੜੀ ਤੁਹਾਡੀ ਮੀਟਿੰਗ ਹੋਏਗੀ, ਅਗਰ ਉਹ 'ਚ ਕੋਈ ਸਿੱਟਾ ਨਿਕਲਦਾ ਤੇ ਜੇ ਅਗਰ ਨਹੀਂ ਉਹ ਸਿੱਟਾ?
ਜੇ ਬੇਨਤੀਜਾ ਨਿਕਲਦੀ, ਬੇਸਿੱਟਾ ਨਿਕਲਦਾ ਵਾ, ਤੇ ਫਿਰ ਬਾਬਾ ਸਾਹਿਬ ਦਾ ਸੰਵਿਧਾਨ ਤੇ ਆਰਟੀਕਲ 19 ਤੇ ਹੈਗਾ ਹੀ ਹੈ ਨਾ ਸੰਘਰਸ਼ ਕਰਨ ਦੀ ਆਜ਼ਾਦੀ।
ਬਾਬਾ ਸਾਹਿਬ ਦੀ ਪ੍ਰਤਿਮਾ ਵੀ ਸੱਚਖੰਡ ਦੇ ਬਾਹਰ ਹੈਗੀ ਆ, ਇੱਥੇ ਫੇਰ ਦੁਬਾਰਾ ਬੈਠਾਂਗੇ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਕਹਾਂਗਾ ਕਿ ਸਮੂਹ ਜਥੇਬੰਦੀਆਂ ਦਾ ਧੰਨਵਾਦ ਕਰਾਂਗਾ, ਖਾਸ ਤੌਰ ਤੇ ਧੰਨ ਧੰਨ ਬਾਬਾ ਜੀਵਨ ਸਿੰਘ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈਆਰ ਯੂਨੀਅਨ, ਉਹਨਾਂ ਦੇ ਸਾਥੀ ਜਿਹੜੇ ਨੇ ਕ੍ਰਾਂਤੀ ਵੀਰ ਜੀ, ਬਾਬਾ ਜੀ ਨਾਮ ਦੱਸਣਾ?
ਬਲਕਾਰ ਸਿੰਘ।
ਸਰਦਾਰ ਬਲਕਾਰ ਸਿੰਘ ਜੀ ਔਰ ਕ੍ਰਿਸਚੀਅਨ ਨੈਸ਼ਨਲ ਫਰੰਟ ਤੋਂ ਪਾਸਟਰ ਸਟੀਫਨ ਪਾਸਟਰ ਜੀ ਤੇ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਲਾਰੈਂਸ ਚੌਧਰੀ ਜੀ ਦਾ ਵੀ ਧੰਨਵਾਦ ਕਰਾਂਗਾ। ਸਮੂਹ ਵਾਲਮੀਕਨ ਮਜਬੀ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਾਂਗਾ। ਕਈ ਸਾਥੀ ਜਿਹੜੇ ਆਏ ਨੇ ਇੱਥੋਂ, ਦੀਪਕ ਬੈਂਸ ਜੀ ਆਏ ਨੇ ਵੇਰਕੇ ਤੋਂ, ਸਭ ਸਮੂਹ ਸਾਥੀਆਂ ਦਾ ਦਿਲੋਂ ਧੰਨਵਾਦ ਹੈ ਜੀ। ਉਹਦਾ ਕਾਰਨ ਇਹ ਹੈ, ਸੰਘਰਸ਼ ਲਈ ਸਮਾਂ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਸਮੇਂ ਤੋਂ ਕੀਮਤੀ ਕੁਝ ਨਹੀਂ ਹੈਗਾ। ਸੰਘਰਸ਼ ਤੁਹਾਡੇ ਕੋਲ ਸਮਾਂ ਮੰਗਦਾ ਔਰ ਸਮਾਂ ਅੱਜ ਸਾਥੀਆਂ ਨੇ ਦਿੱਤਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।